ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਦੱਸ ਦਈਏ ਕਿ ਲਗਾਤਾਰ ਜਿਹੜਾ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਹੈ ਕਿ ਜਿਹੜੀਆਂ ਜਨਾਨੀਆਂ ਜਿਹੜਾ ਗਰੋਹ ਚੱਲ ਗਰੋਹ ਜਿਹੜਾ ਆ ਚੱਲਿਆ ਹੋਇਆ, ਲੋਕਾਂ ਦੀ ਜੇਬਾਂ 'ਚੋਂ ਪੈਸੇ ਕੱਢਦਾ ਹੈ, ਕਿਤੋਂ ਸੂਟ ਚੱਕਦੇ ਹੋਏ ਜਨਾਨੀਆਂ ਨਜ਼ਰ ਆਉਂਦੀਆਂ, ਕਿਉਂਕਿ ਜੋ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਕਾਨੂੰਨ ਹੈ ਜਨਾਨੀਆਂ ਦੇ ਹੱਕ ਦੇ ਵਿੱਚ ਜਿਹੜਾ ਆ ਬਹੁਤ ਜ਼ਿਆਦਾ ਹੋ ਚੁੱਕਾ ਹੈ, ਜਿਸ ਦਾ ਜਨਾਨੀਆਂ ਵੀ ਹੁਣ ਜਿਹੜਾ ਪੂਰਾ ਫਾਇਦਾ ਚੱਕ ਰਹੀਆਂ ਨੇ। ਸੋ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਦਿੰਦੇ ਆ, ਦੇਖ ਸਕਦੇ ਹੋ ਜਿਹੜੀਆਂ ਇਹ ਜਨਾਨੀਆਂ ਇੱਥੇ ਬੈਠੀਆਂ ਹੋਈਆਂ ਵਾ। ਸੋ ਸਰਦਾਰ ਇੱਕ ਵਿਅਕਤੀ ਹੈ ਜਿਨ੍ਹਾਂ ਦੀ ਜੇਬ ਦੇ ਵਿੱਚੋਂ ਜੋ ਕਹਿਣਾ ਹੈ ਕਿ ਪੈਸੇ ਕੱਢਿਆ। ਸੋ ਗੱਲਬਾਤ ਕਰਦੇ ਆ। ਸਰ, ਕੀ ਨਾਮ ਹੈ ਤੁਹਾਡਾ?
ਦਲਜਿੰਦਰ ਸਿੰਘ ਜੀ।
ਦਲਜਿੰਦਰ ਜੀ, ਕੀ ਸਾਰੀ ਗੱਲਬਾਤ ਹੋਈ ਹੈ?
ਮੈਂ ਤਾਂ ਉੱਥੋਂ ਜੀ ਇੱਕ ਪਾਈਪ ਲੈਣ ਵਾਸਤੇ ਗਿਆ ਸੀ ਦੁਕਾਨ ਤੋਂ, ਵਾਪਸ ਆਇਆ ਪਾਈਪ ਲੈ ਕੇ ਤੇ ਉਹਨਾਂ ਨੂੰ ਮੈਂ ਪੈਸੇ ਦੇਣੇ ਸੀ ਦੇ ਕੇ, ਤੇ ਮੈਂ ਵਾਪਸ ਆਉਣ ਲੱਗਾ, ਉਹਦਾ ਲੰਗਰ ਲੱਗਾ ਹੋਇਆ ਸੀ ਤੇ ਲੰਗਰ ਤੋਂ ਕ੍ਰਾਸ ਕਰਨੇ ਪਏ ਆ ਤੇ ਇਹਨੇ ਮੇਰੀ ਜੇਬ 'ਚ ਪੈਸੇ ਇਹਨੇ ਹੱਥ ਪਾ ਲਿਆ ਤੇ ਮੈਂ ਉਸੇ ਟਾਈਮ ਇਹ ਕਿ ਮੈਂ ਫੜਿਆ ਫੜਿਆ ਤੇ ਇਹਨੇ ਮੇਰੇ ਉਹ ਮੇਰੇ ਸਾਹਮਣੇ ਇਹਨੇ ਹੱਥ ਕੱਢਿਆ, ਮੈਂ ਇਹਦੀ ਬਾਂਹ ਫੜੀ ਇਹਦੀ, ਫਿਰ ਮੈਨੂੰ ਫੜ ਲਿਆ। ਹਾਂਜੀ, ਆਹ ਦੇਖ।
ਕਿੰਨੇ ਕਿੰਨੇ ਪੈਸੇ ਸੀਗੇ ਉਸ ਟਾਈਮ ਤੁਹਾਡੇ ਜੇਬ 'ਚ?
ਨਹੀਂ ਨਹੀਂ, ਪੈਸੇ ਮੇਰੇ ਕੱਢੇ ਨਹੀਂ, ਪੈਸੇ ਮੇਰੀ ਜੇਬ 'ਚ ਹੱਥ ਪਾਇਆ, ਪੈਸੇ ਮੇਰੇ ਕੋਲ।
ਇੰਨੇ ਕਿਹੜੀ ਇਹਨਾਂ ਦੇ ਵਿੱਚੋਂ ਕਿਹੜੀ ਲੇਡੀਜ਼ ਆ ਜਿਨ੍ਹਾਂ ਨੇ ਹੱਥ ਪਾਇਆ?
ਇਹ ਵਾਲੀ, ਇਹ ਵਾਲੀ।
ਠੀਕ ਹੈ, ਤੇ ਜਿਹੜੀਆਂ ਬਾਕੀਆਂ ਤਿੰਨ ਨੇ ਇਹ?
ਇਹ ਕਹਿੰਦੀ ਸੀ ਕੋਈ ਗੱਲ ਨਹੀਂ, ਉਹ ਗਲਤੀ ਹੋ ਗਈ ਹੈ, ਜਾਣ ਤੋਂ ਕੋਈ ਗਲਤੀ ਹੋ ਗਈ ਹੈ, ਬਸ ਇਹ ਕਹਿੰਦੇ ਗਲਤੀ ਹੋ ਗਈ ਹੈ।
ਜਿਹੜੀ ਗੱਲਬਾਤ ਹੋਈ ਸਾਰੀ ਕਿੱਥੇ ਕਰਕੇ ਹੋਈ ਸੀਗੀ?
ਇਹ ਪਿੱਛੇ ਲੰਗਰ ਲੱਗਾ ਹੋਇਆ ਵੇ ਔਰ ਉੱਥੇ ਜੀ, ਉਹ ਉਹਦੇ ਲੰਗਰ ਵਾਲਿਆਂ ਨੂੰ ਕੋਲ ਵੀ ਪਤਾ ਜੀ, ਉੱਥੋਂ ਦੌੜ ਕੇ ਆਈਆਂ ਨੇ।
ਉੱਥੋਂ ਦੌੜ ਕੇ ਇੱਥੇ ਆ ਗਏ।
ਹਾਂਜੀ ਹਾਂਜੀ, ਮੈਂ ਮਗਰ ਆਇਆ ਵਾਂ। ਫਿਰ ਇਹ ਕਹਿੰਦੇ ਨੇ ਵੀ ਅਸੀਂ- ਇਹ ਕਹਿੰਦੇ ਨੇ ਉਧਰ ਚਲੀ ਗਈ ਹੈ, ਇਹ ਸਰਦਾਰ ਜੀ ਕਹਿੰਦੇ ਨੇ ਪਿੱਛੇ ਵੇ, ਸਰਦਾਰ ਜੀ ਕਹਿੰਦੇ ਨੇ ਇਹਨਾਂ ਦੁਕਾਨਾਂ ਕਹਿੰਦੇ ਪਿੱਛੇ ਵੇ।
ਸੋ ਦੂਜੇ ਵਿਅਕਤੀ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤੁਹਾਨੂੰ ਕਦੋਂ ਪਤਾ ਲੱਗਾ ਜੀ ਇਹਨਾਂ ਨੇ ਜੇਬ ਚੋਂ ਪੈਸੇ ਕੱਢੇ ਜਾਂ ਕੀ ਸਾਰੀ ਗੱਲਬਾਤ ਹੋਈ ਹੈ?
ਇੱਥੇ ਹੀ, ਇੱਥੇ ਦੁਕਾਨ ਦੇ ਸਾਹਮਣੇ ਹੀ ਥ੍ਰੀ ਵੀਲਰ ਤੋਂ ਉਤਰੀਆਂ ਨੇ ਚਾਰੇ ਜਣੀਆਂ। ਇੱਕ ਜਣੀ ਜਾ ਕੇ ਘੁੰਮ ਕੇ ਪਿੱਛੇ ਦੇਖ ਕੇ ਆਈ ਹੈ, ਬਾਕੀ ਜਿਹੜੀਆਂ ਨੇ ਆ ਕੇ ਮੁੜ ਕੇ ਤਿੰਨਾਂ ਨੂੰ ਸੱਦ ਕੇ ਲੈ ਕੇ ਗਈ ਹੈ। ਉਹਨੂੰ ਸੌ ਰੁਪਈਆ ਇਹਨੇ ਆਟੋ ਵਾਲੇ ਨੂੰ ਦਿੱਤਾ ਵਾ। ਇੱਥੇ ਹੀ ਉਤਰ ਕੇ ਇੱਥੇ ਹੀ ਸਾਰਾ ਕੁਝ ਇਹਨੇ ਕੀਤਾ, ਮੁੜ ਕੇ ਇਹ ਸਾਰੀਆਂ ਇਕੱਠੀਆਂ ਗਈਆਂ ਨੇ, ਗੈਂਗ ਹੀ ਹੈ ਇਹ।
ਅੱਗੇ ਵੀ ਜਲੰਧਰ ਸ਼ਹਿਰ 'ਚ ਇਦਾਂ ਦੀਆਂ ਚੀਜ਼ਾਂ ਹੋ ਰਹੀਆਂ?
ਹਾਂਜੀ ਹਾਂਜੀ ਹਾਂਜੀ।
ਪੁਲਿਸ ਕੰਪਲੇਂਟ ਕੀਤੀ ਗਈ ਹੈ ਤੁਹਾਡੇ ਵੱਲੋਂ?
ਹਾਂ, ਉਹਨੇ ਇੱਥੋਂ ਆਪਣਾ ਐਮਐਲਏ ਸਾਹਿਬ ਲੰਘੇ ਸੀਗੇ, ਉਹਨਾਂ ਨੇ ਉਹਨਾਂ ਨੂੰ ਐਸਐਚਓ ਨੂੰ ਕਾਲ ਕੀਤੀ ਹੈ।
ਕਿਹੜੇ ਐਮਐਲਏ ਸੀਗੇ ਉਹ?
ਅ, ਅਰੋੜਾ ਜੀ, ਸੈਂਟਰਲ ਦੇ।
ਤੇ ਉਹ ਰੁਕ ਕੇ ਉਹਨਾਂ ਨੇ ਪਤਾ ਨਹੀਂ ਪੁੱਛਿਆ ਜਾਂ ਖੜੇ ਹੋ ਕੇ ਉਹਨਾਂ ਨੇ ਆਪ ਫੋਨ ਨਹੀਂ ਕੀਤਾ?
ਉਹਨਾਂ ਨੇ ਆਪ ਹੀ ਫੋਨ ਕੀਤਾ ਵਾ।
ਉਹ ਤੋਂ ਬਾਅਦ ਚਲ ਗਏ ਉਹ।
ਹਾਂਜੀ।
ਸੋ ਤਸਵੀਰਾਂ ਤੁਹਾਨੂੰ ਲੇਡੀਜ਼ ਦੀਆਂ ਦਿਖਾ ਦਿੰਦੇ ਆ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਆ। ਕੀ ਨਾਮ ਹੈ ਤੁਹਾਡਾ?
अरे भैया, क्या बिना फालतू ही भाई साहब।
नाम क्या है? नाम क्या है तुम्हारा? नाम क्या है?
क्यों बताए बाबूजी, बेइज्जती कर रहे हो हमारी।
तो अच्छा काम तो कर नहीं रहे। ਸੋ ਤਸਵੀਰਾਂ ਦਿਖਾ ਦਿੰਦੇ ਆ ਕਿ ਇਹ ਜਿਹੜਾ ਸਾਰਾ ਗਰੁੱਪ ਹੈਗਾ ਵਾ, ਇਹ ਸਾਰੀਆਂ ਜਨਾਨੀਆਂ ਉਸ ਤੋਂ ਬਾਅਦ ਇਕੱਠੀ ਹੋ ਕੇ ਜਿਹੜਾ ਕਿਸੇ ਨੂੰ ਗੱਲਬਾਤ ਨਹੀਂ ਕਰਨ ਦਿੰਦੀਆਂ, ਨਾ ਬੋਲਣ ਦਿੰਦੀਆਂ। ਤੇ ਜਨਾਨੀ ਦਾ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਲੇਡੀਜ਼ ਦਾ ਕਾਨੂੰਨ ਇਸ ਟਾਈਮ ਜਿਹੜਾ ਬਹੁਤ ਜ਼ਿਆਦਾ ਹੋ ਗਿਆ, ਉਸ ਚੀਜ਼ ਦਾ ਫਾਇਦਾ ਚੱਕਦੇ ਹੋਏ ਜਿਹੜੇ ਜਲੰਧਰ ਦੇ ਵਿੱਚ ਕਈ ਜਨਾਨੀਆਂ ਪੂਰਾ ਜਿਹੜਾ ਹੈ ਫਾਇਦਾ ਚੱਕਦੀਆਂ ਹੋਈਆਂ ਨਜ਼ਰ ਆ ਰਹੀਆਂ। ਸੋ ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ। ਉੱਥੇ ਹੀ ਲੋਕਾਂ ਦਾ ਕਹਿਣਾ ਇਹ ਹੈ ਕਿ ਮੌਜੂਦਾ ਐਮਐਲਏ ਜਿਹੜੇ ਸੀਗੇ ਸੈਂਟਰ ਹਲਕੇ ਦੇ, ਉਹ ਉੱਥੇ ਰੁਕੇ ਆ, ਉਹਨਾਂ ਨੇ ਉਤਰ ਕੇ ਜਿਹੜਾ ਵਾ ਐਸਐਚਓ ਨੂੰ ਫੋਨ ਕੀਤਾ ਆ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਹਜੇ ਐਸਐਚਓ ਸਾਹਿਬ ਜਿਹੜੇ ਆਏ ਨਹੀਂ। ਉੱਥੇ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਕਿ ਕੌਣ ਗਲਤ ਹੈ, ਕੌਣ ਸਹੀ, ਤੇ ਐਮਐਲਏ ਸਾਹਿਬ ਨੇ ਫੋਨ ਕੀਤਾ ਵੀ ਹੋਏਗਾ ਜਾਂ ਨਹੀਂ ਕੀਤਾ ਹੋਏਗਾ, ਇਸ ਚੀਜ਼ ਦੀ ਵੀ ਜਿਹੜੀ ਅਸੀਂ ਪੁਸ਼ਟੀ ਨਹੀਂ ਕਰਦੇ। ਸੋ ਵਿਅਕਤੀਆਂ ਨਾਲ ਗੱਲਬਾਤ ਫੇਰ ਇੱਕ ਵਾਰੀ ਜਿਹੜੀ ਆ ਕਰ ਲੈਂਦੇ ਆ। ਕਿੰਨਾ ਕੁ ਸਮਾਂ ਹੋ ਗਿਆ ਸਰ ਫੋਨ ਕੀਤੇ ਹੋਏ ਨੂੰ?
ਕਿੰਨਾ ਨੂੰ ਜੀ ਫੋਨ?
ਐਮਐਲਏ ਸਾਹਿਬ ਨੇ ਜਦੋਂ ਫੋਨ ਕੀਤਾ ਕਿੰਨਾ ਸਮਾਂ ਹੋ ਗਿਆ?
ਹਾਲੇ ਦਸ ਕੁ ਮਿੰਟ ਜੀ, ਦਸ ਕੁ ਮਿੰਟ ਹੋਏ ਨੇ, ਦਸ ਪੰਦਰਾਂ ਮਿੰਟ ਜੀ।
ਦਸ ਪੰਦਰਾਂ ਮਿੰਟ ਹੋ ਗਏ, ਪਰ ਹਜੇ ਤੱਕ ਪੁਲਿਸ ਆਈ ਨਹੀਂ।
ਨਹੀਂ, ਆਈ ਆਈ ਨਹੀਂ ਜੀ ਦਸ ਪੰਦਰਾਂ।
ਇੱਥੋਂ ਤੁਹਾਨੂੰ ਪਤਾ ਥਾਣਾ ਦੋ ਨੰਬਰ ਕਿੰਨੀ ਕੁ ਦੂਰੀ ਦੇ ਵਿੱਚ ਹੈ?
ਨਹੀਂ।
ਤੁਹਾਨੂੰ ਪਤਾ ਸਰ, ਇੱਥੇ ਤੁਸੀਂ ਲੋਕਲ ਹੀ ਰਹਿਣ ਵਾਲੇ ਹੋ?
ਇੱਥੇ ਨਜ਼ਦੀਕੀ ਹੈ ਜੀ।
ਪੰਜ ਮਿੰਟ ਦਾ ਰਸਤਾ ਹੋਏਗਾ, ਕਿੰਨੀ ਦੇਰ ਦਾ ਰਸਤਾ ਹੋਏਗਾ ਤੁਹਾਡੇ ਸਾਹਮਣੇ?
ਹਾਂ, ਪੰਜ ਸੱਤ ਮਿੰਟ ਦਾ ਰਸਤਾ ਹੈ।
ਸੋ ਤੁਹਾਨੂੰ ਦੱਸ ਦਈਏ ਕਿ ਇੱਕ ਐਮਐਲਏ ਨੇ ਫੋਨ ਕੀਤਾ ਹੋਵੇ, ਪੰਦਰਾਂ ਮਿੰਟ ਬੀਤ ਗਏ ਆ ਤੇ ਹੈਰਾਨਗੀ ਵਾਲੀ ਗੱਲ ਹੈ, ਪੰਜ ਜਾਂ ਸੱਤ ਮਿੰਟ ਦਾ ਵਾਕਈ ਜੇਲ੍ਹ ਤੋਂ ਜਿਹੜੇ ਚੌਂਕ ਤੋਂ ਜਿਹੜਾ ਰਸਤਾ ਪੈਂਦਾ, ਪਰ ਹਜੇ ਤੱਕ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਬਿਲਕੁਲ ਵੀ ਨਹੀਂ ਪਹੁੰਚਿਆ ਮੌਕੇ ਤੇ। ਜਿਹੜੇ ਤੁਹਾਨੂੰ ਦੱਸ ਦਈਏ ਕਿ ਲੋਕੀ ਜਿਹੜੇ ਸਾਰੇ ਇਕੱਠੇ ਹੋਏ ਪਏ ਆ, ਜਿਨ੍ਹਾਂ ਨੇ ਇਹ ਲੇਡੀਜ਼ ਜਿਹੜੀਆਂ ਵਾ ਇੱਥੇ ਬਿਠਾਈਆਂ ਹੋਈਆਂ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜਲੰਧਰ ਦੇ ਜੇਲ੍ਹ ਚੌਂਕ ਦੀਆਂ। ਸੋ ਸ਼ਕਲਾਂ ਜਿਹੜੀਆਂ ਵਾ ਇਹ ਧਿਆਨ ਨਾਲ ਦੇਖ ਲਓ, ਕਿਉਂਕਿ ਲਗਾਤਾਰ ਜਲੰਧਰ ਸ਼ਹਿਰ ਦੇ ਵਿੱਚ ਜਿਹੜੀਆਂ ਵਾ ਇਹ ਚੀਜ਼ਾਂ ਹੋ ਰਹੀਆਂ ਨੇ। ਹੈਰਾਨਗੀ ਵਾਲੀ ਗੱਲ ਹੈ ਕਿ ਇੱਕ ਕਾਨੂੰਨ ਨੇ ਲੇਡੀਜ਼ ਨੂੰ ਜਿਹੜਾ ਆ ਕਾਫੀ ਜ਼ਿਆਦਾ ਹੱਕ ਦਿੱਤਾ ਹੋਇਆ, ਹਰ ਇੱਕ ਜਗ੍ਹਾ ਤੇ ਜਿਹੜੀ ਲੇਡੀਜ਼ ਦੀ ਸੁਣਵਾਈ ਹੁੰਦੀ ਆ। ਹੈਰਾਨਗੀ ਵਾਲੀ ਗੱਲ ਹੈ ਕਿ ਇਸ ਚੀਜ਼ ਦਾ ਕੁਝ ਜਿਹੜੀਆਂ ਲੇਡੀਜ਼ ਹੈ ਪੂਰਾ ਪੂਰਾ ਜਿਹੜਾ ਫਾਇਦਾ ਚੱਕਦੀਆਂ ਹੋਈਆਂ ਨਜ਼ਰ ਆ ਰਹੀਆਂ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਫਿਰ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਜੇਲ੍ਹ ਚੌਂਕ ਦੀਆਂ। ਸੋ ਗੁਟਕੇ, ਬੀੜੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ ਕਿ ਗੁਟਕੇ ਵੀ ਪਏ ਆ, ਬੀੜੀਆਂ ਵੀ ਪਈਆਂ ਹੋਈਆਂ, ਸਾਰਾ ਸਮਾਨ ਜਿਹੜਾ ਇਸ ਟਾਈਮ ਇੱਥੇ ਪਿਆ ਹੋਇਆ ਵਾ। ਇਹ ਤਸਵੀਰਾਂ ਨੇ ਜਲੰਧਰ ਸ਼ਹਿਰ ਦੀਆਂ। ਸੋ ਤੁਹਾਨੂੰ ਦੱਸ ਦਈਏ ਇਸ ਸਮੇਂ ਅਸੀਂ ਮੌਜੂਦ ਹਾਂ, ਦੇਖ ਸਕਦੇ ਹੋ ਜਲੰਧਰ ਦੀ ਫਾਇਰ ਬ੍ਰਿਗੇਡ ਦੇ ਸਾਹਮਣੇ, ਜਿੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਗਰੋਹ ਜਿਹੜਾ ਆ ਚੱਲਿਆ ਹੋਇਆ ਵਾ, ਜਿਹੜੇ ਲਗਾਤਾਰ ਲੋਕਾਂ ਦੀਆਂ ਜੇਬਾਂ ਕੱਢਦੇ ਹੋਏ ਨਜ਼ਰ ਆਉਂਦਾ। ਜਿਸ ਤਰ੍ਹਾਂ ਪਿਛਲੇ ਸਮੇਂ ਤੁਹਾਨੂੰ ਦਿਖਾਇਆ ਸੀਗਾ ਕਿ ਇੱਕ ਬਜ਼ੁਰਗ ਲੇਡੀ ਨੇ ਜਿਹੜੇ ਆ ਸੂਟ ਚੱਕੇ ਸੀਗੇ ਤੇ ਕਿਹਾ ਸੀ ਮੇਰੇ ਮੁੰਡੇ ਦਾ ਵਿਆਹ ਵਾ, ਇਸ ਕਰਕੇ ਮੈਂ ਸੂਟ ਚੱਕ ਲਏ। ਸੋ ਲਗਾਤਾਰ ਤੁਹਾਨੂੰ ਦੱਸ ਦਈਏ ਕਿ ਜਨਾਨੀਆਂ ਦੇ ਹੱਕ 'ਚ ਕਾਨੂੰਨ ਜਿਹੜੇ ਆ ਬਹੁਤ ਜ਼ਿਆਦੇ ਆ, ਜਿਹਦਾ ਹੁਣ ਫਾਇਦਾ ਜਨਾਨੀਆਂ ਪੂਰੇ ਤੌਰ ਤੇ ਚੱਕ ਰਹੀਆਂ ਤੇ ਲਗਾਤਾਰ ਜਿਹੜੇ ਇਸ ਤਰ੍ਹਾਂ ਦੇ ਇਨਸੀਡੈਂਟਸ ਜਲੰਧਰ ਸ਼ਹਿਰ ਦੇ ਵਿੱਚ ਹੋਣੇ ਸ਼ੁਰੂ ਹੋ ਗਏ ਨੇ।
ਫੋਟੋ ਕੇ ਭਾਜੀ ਨੂੰ ਮਿਲਣਾ ਸੀ ਬਸ। ਲਾਈਵ ਬਹੁਤ ਦੇਖਦੇ ਆ ਭਾਜੀ ਦਾ।
भैया, हमने
ये बिना फालतू बोल रहे हैं, बिना फालतू बोल रहे हैं।
बिना फालतू नाम ले रहे हो।
अभी भैया इतना जाम है, भीड़ भड़ाके में कौन नहीं रोटी लेता है? सब रोटी रहते, रोटी लेने की हमारी गलती होगी। इतने साल में एक बार नहीं निकाले, बच्चे की कसम नहीं।
नहीं, आपने पैसे नहीं निकाले?
ये बिना फालतू निकाल बोल रहा है। ये देख लो, ये हम चोरी ये पता नहीं हमको उधर से मार मार के आ रहा है, बोल रहा है लंगर पे क्यों आ रहे हो?
तो ये तुम्हारा नाम क्यों लगा रहे हैं? ਗੱਲਬਾਤ ਕਰ ਲੈਂਦੇ ਹਾਂ ਇੱਕ ਹੋਰ ਵਿਅਕਤੀ ਦੀ। ਅਹ ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਵਿਕਾਸ।
ਕੀ ਨਾਮ? ਅਹ ਤੁਹਾਡੇ ਸਾਹਮਣੇ ਆ ਚੀਜ਼ ਹੋਈ ਸਾਰੀ?
ਆਹੋ, ਮੈਂ ਲੰਗਰ ਵਰਤਾ ਰਿਹਾ ਸੀ ਉੱਥੇ।
ਅੱਛਾ, ਤੁਸੀਂ ਉੱਥੇ ਲੰਗਰ ਮੌਕੇ ਦੇ ਗਵਾਹ, ਤੁਸੀਂ ਲੰਗਰ ਵਰਤਾ ਰਹੇ ਸੀਗੇ ਤੇ ਇਹਨਾਂ ਨੇ ਜੇਬ 'ਚੋਂ ਪੈਸੇ ਕੱਢੇ?
ਹਾਂ, ਸਰਦਾਰ ਜੀ ਨੇ ਹੱਥ ਫੜ ਲਿਆ, ਇਹਦੇ ਨਾਲ ਹੀ ਇਹਨੇ ਚਪੇੜਾਂ ਮਾਰੀਆਂ।
ਇਹਨੇ ਪੈਸੇ ਕੱਢੇ ਸੀਗੇ ਜੇਬ 'ਚੋਂ?
ਪੈਸੇ ਨਹੀਂ ਕੱਢੇ, ਏਦਾਂ ਹੱਥ ਜਿੱਦਾਂ ਹੁਣ ਜੇਬਾਂ 'ਚ ਹੱਥ ਮਾਰਨ ਲੱਗੇ, ਏਦਾਂ ਫੜ ਲਿਆ ਸੀਗਾ ਨੰਗੇ।
ਮਤਲਬ ਜੇਬ 'ਚ ਹੱਥ ਮਾਰਿਆ ਸੀਗਾ ਇਹਨੇ?
ਹਾਂ।
ਤੇ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਸਰਦਾਰ ਜੀ ਨੇ ਫੜ ਲਿਆ ਇਹਨੂੰ, ਫਿਰ ਰੋਲਾ ਰੂਲਾ ਪਾਉਣ ਲੱਗ ਗਏ, ਫਿਰ ਆਲੇ ਦੁਆਲੇ ਸਾਰੇ ਇਕੱਠੇ ਹੋ ਗਏ। ਆ ਨਾਲ ਹੀ ਮੋਰ ਦੇ ਲੰਗਰ ਲੱਗਾ।
ਤੇ ਉੱਥੋਂ ਇਹ ਦੌੜ ਕੇ ਆ ਗਈਆਂ ਇੱਧਰਲੇ ਬੰਨੇ?
ਉਧਰਲੇ ਪਾਸੇ ਫਿਰ ਫੜ ਕੇ ਲਿਆਏ ਸਰਦਾਰ ਜੀ ਇੱਥੇ ਇੱਥੇ ਇਹ ਭੱਜੀਆਂ ਹੀ ਆ, ਮੁੜ ਕੇ ਸਰਦਾਰ ਜੀ ਪਿੱਛੇ ਆ ਗਏ।
ਮਤਲਬ ਤਾਂ ਤੁਸੀਂ ਦੇਖਿਆ ਕਿ ਇਹਨਾਂ ਨੇ ਜੇਬ 'ਚ ਹੱਥ ਪਾਇਆ ਸੀਗਾ, ਦੇਖਿਆ ਤੁਸੀਂ?
ਮੈਂ ਖੁਦ ਦੇਖਿਆ ਇਹਨਾਂ ਸਰਦਾਰ ਜੀ ਨੇ ਏਦਾਂ ਹੀ, ਜਿੱਦਾਂ ਹੁਣ ਆਹ ਭਾਈ ਦੀ ਐਨਕ ਆ, ਏਦਾਂ ਹੀ ਏਦਾਂ ਐਨਕ ਐਨਕ ਨੂੰ ਛੇੜਾਂਗਾ ਤੇ ਇਹਨਾਂ ਨੇ ਆਪੇ ਹੀ ਹੱਥ ਫੜਨਾ, ਏਦਾਂ ਹੀ ਹੱਥ ਲਾਇਆ ਇਹਨਾਂ ਨੇ।
ਸੋ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਜਿਹੜੇ ਇੱਕ ਗਵਾਹ ਆ ਜਿਹੜੇ ਲੰਗਰ ਵਰਤਾ ਸੀ, ਜਿਨ੍ਹਾਂ ਨੇ ਕਿਹਾ ਕਿ ਇਹਨਾਂ ਨੇ ਇੱਕ ਸਰਦਾਰ ਦੀ ਜੇਬ ਦੇ ਵਿੱਚੋਂ ਹੱਥ ਪਾ ਕੇ ਜਿਹੜੇ
ਮੰਨਦੀਆਂ, ਕਿਸੇ ਦਾ ਕਹਿਣਾ ਨਹੀਂ ਮੰਨਦੀਆਂ, ਇਹ ਲੋਕ ਨਹੀਂ ਮੰਨਦੀਆਂ ਇਹਨਾਂ ਨੇ।
ਐਨਕ ਵਾਲੇ ਸਾਹਮਣੇ ਗਵਾਹ ਹੈਗੇ ਨੇ, ਉਹ ਐਨਕ ਵਾਲੇ ਜਿਹੜੇ ਉਹ ਬੈਠ-
ਮਤਲਬ ਆਪਾਂ ਇਹ ਚੀਜ਼ ਕਹਿ ਸਕਦੇ ਕਿ ਜਨਾਨੀਆਂ ਦੇ ਹੱਕ 'ਚ ਕਾਨੂੰਨ ਬਹੁਤ ਜ਼ਿਆਦਾ, ਜਿਹਦਾ ਪੂਰਾ ਫਾਇਦਾ ਚੱਕਣ ਦੀ ਇਸ ਟਾਈਮ।
ਉਹ ਐਨਕ ਵਾਲੇ ਜਿਹੜੇ ਆ ਨਾ, ਐਨਕ ਵਾਲੇ ਸਰਦਾਰ ਜੀ, ਉਹਨਾਂ ਦੇ ਹੱਥ ਹੈਗਾ, ਉਹਨਾਂ ਨੇ ਦੇਖੀਆਂ ਥ੍ਰੀ ਵੀਲਰ ਤੇ ਆਉਂਦੇ ਆ।
ਸੋ ਤੁਸੀਂ
हमारा भैया, हमारा क्यों इल्जाम लगाया तो?
आपको उनका सच लगेगा भैया।
ਇਹਨਾਂ ਨੇ ਦੇਖਿਆ ਹੀਗਾ ਸਰਦਾਰ ਜੀ
क्या इसने हाथ डाला होगा उसके उसमें, इसने हाथ डाला होगा, ये बिना फालतू हाथ डाल रहा होगा, यही ये नाम ले रहा है, फिर इसको ही पता होगा।
ਨੇ ਏਦਾਂ ਬਾਂਹ ਫੜ ਲਈ।
फिर देख ले इतने सूट बूट पे ये कह रहा होगा मैंने देखा है, देख कैसे भाग रहा है, देख कैसे भाग रहा है वो, इसने डाला होगा फिर हाथ हमारा नाम ले लिया उन्होंने।
पर इन्होंने तुम्हारा हाथ पकड़ा था?
नहीं पकड़ा भैया, नहीं कौन से भगवान की कसम लेकर खाते, नहीं पकड़ा। सिर्फ हम चार जाम बहुत थे, हम जा रहे थे, ये अंकल बोल रहे कि मेरे जेब में हाथ डाल, हम क्यों डालेंगे, हम तो लंगर खाने जा। अब एक एक रुपया हम मांगते हैं, एक एक जेबे काट के मांगते हैं।
अभी कितने दिन से ये गाँव भी बंद था,
कितने भूखे मर रहे हैं हम,
तो उसमें हम बोले कि जमा करेंगे, लेके जाएंगे बच्चे के लिए।
मार भगा भगा के मार रहा है हमको, फिर जाएंगे नहीं भैया, मार खाएंगे क्या?
मार रहे नहीं।
दौड़ दौड़ के ऐसे पकड़ पकड़ के मार रहा है, फिर क्या भागेंगे ना, हम जाएंगे नहीं।
ਸੋ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਦਿੰਦੇ ਆ, ਜਿੱਥੇ ਅ, ਇਹਨਾਂ ਦਾ ਕਹਿਣਾ ਹੈ ਕਿ ਅਸੀਂ ਜੇਬ ਦੇ ਵਿੱਚੋਂ ਕੋਈ ਵੀ ਪੈਸੇ ਨਹੀਂ ਕੱਢੇ। ਕੀ ਭਾਜੀ ਸਾਰੀ ਗੱਲਬਾਤ ਇਹ ਕੀ ਇਹਨਾਂ ਨੇ ਪੈਸੇ ਕੱਢੇ, ਉਸ ਤੋਂ ਬਾਅਦ ਇਹ ਇਹਨਾਂ ਦੇ ਨਾਲ ਕਿੱਦਾਂ ਜੁੜੇ?
ਇਹ ਸਾਰੇ ਇਕੱਠੇ ਸੀ, ਇਹ ਦੌੜ ਗਈ ਜੀ ਅੱਗੋਂ, ਫਿਰ ਮੈਂ ਦੌੜ ਉੱਥੋਂ ਦੌੜ ਆਈ, ਫਿਰ ਮੈਂ ਮੈਨੂੰ ਕਹਿੰਦੇ, ਇਹ ਮੈਨੂੰ ਕਹਿੰਦੀਆਂ ਨੇ ਇੱਧਰ ਚਲੀ ਗਈ। ਇਹ ਲੁਕੀ ਹੋਈ ਸੀ ਮਗਰ ਇਹਦੇ ਫਾਇਰ ਬ੍ਰਿਗੇਡ ਦੀ ਗੱਡੀ ਦੇ ਮਗਰ ਸੀ। ਫਿਰ ਸਰਦਾਰ ਜੀ ਕਹਿੰਦੇ ਨੇ ਤੇ ਗੱਡੀ ਦੇ ਮਗਰ ਹੈ, ਫਿਰ ਫੜੀ ਇਹਨੂੰ। ਇਹ ਕਹਿੰਦੇ ਨੇ ਉੱਧਰ ਚਲੀ ਗਈ, ਉੱਧਰ ਚਲੀ ਗਈ ਸਾਹਮਣੇ।
जाएंगे उधर, हम नहीं जाएंगे।
ਇਹ ਕਹਿੰਦੇ ਉਧਰ ਚਲੀ ਗਈ ਇਹਨੇ।
क्यों भागेंगे अंकल, हमने गलती नहीं की।
ਸੋ ਪੁਲਿਸ ਪ੍ਰਸ਼ਾਸਨ ਅਜੇ ਤੱਕ ਪਹੁੰਚਿਆ ਨਹੀਂ।
ਫਿਰ ਕੀ ਕਰ ਸਕਦੇ, ਫਿਰ ਇਸ ਤਰ੍ਹਾਂ ਹੁੰਦਾ ਰਹੇਗਾ ਜੀ, ਇਸ ਤਰ੍ਹਾਂ ਹੁੰਦਾ ਰਹੇਗਾ ਜੇ ਇਹਨਾਂ ਨੂੰ ਕੋਈ ਜੇ ਇਹਨਾਂ ਦਾ
ਕਾਫੀ ਸਮਾਂ ਹੋ ਗਿਆ, ਪੁਲਿਸ ਪ੍ਰਸ਼ਾਸਨ ਵੀ ਅਜੇ ਤੱਕ ਪਹੁੰਚਿਆ ਨਹੀਂ ਇੱਥੇ।
लंगर डबल खाएंगे भी नहीं। क्या लंगर पे जाना गरीब की मुसीबत रहती। कितने दिन हो गए हमको खाना नहीं मिलता।
ਇਹਨੂੰ ਨਹੀਂ ਕਿਹਾ, ਉਹਨੂੰ ਨਹੀਂ ਕਿਹਾ, ਉਹਨੂੰ ਨਹੀਂ ਕਿਹਾ। ਓਏ ਚੁੱਪ ਬੋਲਣਾ। ਉਹ ਤੇ- ਇਹ ਦੇਖ, ਉਹ ਤੇਰੇ ਸਾਹਮਣੇ ਉਹ ਕਹਿੰਦੇ ਨੇ।
जाम कितनी थी अंकल? अंकल, जाम कितनी थी वहां पे? झूठ नहीं बोलना। जाम कितनी थी? हमने लंगर लिया भैया, हम जा रहे थे। ये अंकल ने बोला कि मेरे जेब में हाथ डाला। जाम कितनी थी सर? सच सच बोल। हाथ नहीं डाला, भगवान की कसम मैंने हाथ नहीं डाला।
ਉਹ ਪੀ
डाला होगा फिर भैया। ये क्यों नहीं आया फिर? ये क्यों नहीं है? देख कैसे हंस रहा है भैया, देख ले हमारे को नाम बता के। ये सूट बूट डाल के ऐसे करते हैं, गरीब का नाम हो जाता है। एक एक रुपया हम दुकानों से मांगते हैं भैया, क्या चोरी करने के लिए मांगते?
ਦੱਸਦੇ ਕਿ ਉੱਥੇ ਹੀ ਲੇਡੀਜ਼ ਦਾ ਕਹਿਣਾ ਹੈ ਕਿ ਮੈਂ ਕਿਸ ਤਰ੍ਹਾਂ ਦੇ ਕੋਈ ਪੈਸੇ ਜਿਹੜੇ ਨਹੀਂ ਚੱਕੇ। ਉੱਥੇ ਹੀ ਸਰਦਾਰ ਦਾ ਕਹਿਣਾ ਇਹ ਹੈ ਕਿ ਮੇਰੀ ਜੇਬ ਦੇ ਵਿੱਚ ਜਿਹੜਾ ਇਹਨਾਂ ਨੇ ਹੱਥ ਪਾਇਆ ਤੇ ਨਾਲ ਹੀ ਇੱਕ ਲੰਗਰ ਦਾ ਜਿਹੜਾ ਵਿਅਕਤੀ ਜਿਹੜਾ ਮੌਕੇ ਦਾ ਗਵਾਹ ਆਪਣੇ ਆਪ ਨੂੰ ਦੱਸ ਰਿਹਾ, ਜਿਹੜਾ ਕਹਿ ਰਿਹਾ ਕਿ ਮੈਂ ਵੀ ਇਹ ਸਾਰੇ ਇੰਸੀਡੈਂਟਸ ਦੇਖੇ ਆ। ਉੱਥੇ ਹੈਰਾਨਗੀ ਵਾਲੀ ਗੱਲ ਇਹ ਵੀ ਹੈ ਕਿ ਨਾਲ ਹੀ ਮੌਜੂਦਾ ਦੇ ਵਿੱਚ ਇਹ ਵੀ ਦੱਸਿਆ ਕਿ ਸੈਂਟਰ ਹਲਕੇ ਦੇ ਐਮਐਲਏ ਨਿਕਲੇ, ਉਹਨਾਂ ਨੇ ਐਸਐਚਓ ਸਾਹਿਬ ਨੂੰ ਫੋਨ ਕੀਤਾ ਲੋਕਾਂ ਦੇ ਕਹਿਣ ਦੇ ਮੁਤਾਬਿਕ, ਪਰ ਸਮੇਂ ਜਿਹੜਾ ਆ ਲਗਾਤਾਰ ਬੀਤਦਾ ਜਾ ਰਿਹਾ। ਪੰਜ ਮਿੰਟ ਦਾ ਰਸਤਾ ਹੈ ਥਾਣੇ ਦਾ, ਪਰ ਹਜੇ ਤੱਕ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਨਹੀਂ ਪਹੁੰਚਿਆ।
हम ऐसे काम
ਸੋ ਹੈਰਾਨਗੀ ਵਾਲੀ ਗੱਲ ਹੈ ਕਿ ਜਲੰਧਰ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਸਾਰੀਆਂ ਚੀਜ਼ਾਂ ਦੇ ਜਿਹੜੇ ਸੁਧਾਰ ਹੋਣਗੇ।
ऐसे काम नहीं करेंगे। आपने मारा हमारे पास। ये देख कैसे, वो भी मेरा ही नाम, ये सरदार भी मेरा ही नाम।
ਸੋ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਐਸਐਚਓ ਸਾਹਿਬ ਨਾਲ ਵੀ ਗੱਲ ਕਰ ਲੈਂਦੇ ਆ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਫੋਨ ਆਇਆ ਵੀ ਹੈ ਜਾਂ ਨਹੀਂ ਆਇਆ।
हम जा रहे थे, धक्का लगा होगा तो ये बोल रहा है जेब का। अभी इधर जेब मेरे हाथ
ਸੋ ਐਸਐਚਓ ਦੋ ਨੂੰ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਫੋਨ ਜਿਹੜਾ ਮਿਲਾਇਆ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ ਸਰ। ਸਰ, ਮੈਂ ਗੁਰਦੀਪ ਗੱਲ ਕਰ ਰਿਹਾ ਯੁਵਾ ਸਵੇਰਾ ਅਖਬਾਰ ਤੋਂ। ਅਹ ਸਰ, ਇੱਕ ਨਾ ਫਾਇਰ ਬ੍ਰਿਗੇਡ ਦੇ ਸਾਹਮਣੇ ਕੋਈ ਤਿੰਨ ਚਾਰ ਲੇਡੀਜ਼ ਚੋਰ ਫੜੀ ਆ ਤੇ ਜਿਹੜੇ ਵਿਅਕਤੀਆਂ ਨੇ ਫੜਿਆ ਉਹਨਾਂ ਦਾ ਕਹਿਣਾ ਇਹ ਹੈ ਕਿ ਸੈਂਟਰ ਹਲਕੇ ਦੇ ਐਮਐਲਏ ਦਾ ਤੁਹਾਨੂੰ ਫੋਨ ਆਇਆ ਹੈ ਵਾ। ਕੋਈ ਸਰ ਤੁਹਾਨੂੰ ਫੋਨ ਆਇਆ ਸੀਗਾ ਐਮਐਲਏ ਸਾਹਿਬ ਵੱਲੋਂ?
ਨਹੀਂ, ਕੋਈ ਫੋਨ ਨਹੀਂ ਆਇਆ ਕਿਸੇ ਵੀ ਤਰ੍ਹਾਂ ਦਾ।
ਅਹ ਤੁਹਾਨੂੰ ਕਿਸ ਤਰ੍ਹਾਂ ਦੀ ਸਰ ਇਨਫੋਰਮੇਸ਼ਨ ਨਹੀਂ ਹੋਈ ਆਈ ਕੋਈ ਕਿਸ ਤਰ੍ਹਾਂ ਦੀ ਨਹੀਂ ਆਈ ਸਰ ਥਾਣੇ ਦੇ ਵਿੱਚ?
ਨਹੀਂ, ਕਿਆ ਦਾ ਰਿਗਾਰਡਿੰਗ ਮੈਟਰ ਕੀ ਹੈ?
ਅ, ਸਰ, ਮੈਟਰ ਇਦਾਂ ਹੈ ਕਿ ਕਿਤੇ ਲੰਗਰ ਲੱਗਾ ਹੋਇਆ ਸੀਗਾ, ਇੱਕ ਸਰਦਾਰ ਵਿਅਕਤੀ ਹੈ ਜਿਨ੍ਹਾਂ ਦਾ ਕਹਿਣਾ ਇਹ ਹੈ ਕਿ ਅ, ਲਿਫਾਫੇ ਚੱਕਣ ਵਾਲੀ ਹੈ ਸ਼ਾਇਦ ਇਹ ਲੇਡੀਜ਼ ਉੱਥੇ, ਉਹਨਾਂ ਦਾ ਸਰ ਕਹਿਣਾ ਇਹ ਹੈ ਅ, ਕਿ ਮੇਰੀ ਜੇਬ ਦੇ ਵਿੱਚੋਂ ਜਿਹੜਾ ਇਹ ਹੈ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਹੈ ਤੇ ਮੌਕੇ ਤੇ ਅਸੀਂ ਫੜ ਲਿਆ, ਤੇ ਜਿਨ੍ਹਾਂ ਨੇ ਲੰਗਰ ਲਾਇਆ ਸੀ ਉਹ ਵੀ ਅਸੀਂ ਦੇ ਗਵਾਹ ਨੇ। ਤੇ ਲੋਕਾਂ ਦਾ ਕਹਿਣਾ ਹੈ ਕਿ ਮੌਕੇ ਤੇ ਸੈਂਟਰ ਹਲਕੇ ਦੇ ਜਿਹੜੇ ਐਮਐਲਏ ਆ ਰਮਨ ਅਰੋੜਾ ਜੀ, ਉਹ ਰੁਕੇ ਸੀਗੇ ਤੇ ਉਹਨਾਂ ਨੇ ਥਾਣੇ ਦੇ ਵਿੱਚ ਜਿਹੜਾ ਇਨਫੋਰਮ ਕਰ ਦਿੱਤਾ, ਤੇ ਅਸੀਂ ਤਾਂ ਸਰ ਕਾਲ ਕੀਤੀ। ਕਾਫੀ ਸਮਾਂ ਹੋ ਗਿਆ ਕਿ ਪਤਾ ਨਹੀਂ ਇਨਫੋਰਮ ਵੀ ਕੀਤਾ ਹੋਏਗਾ ਕਿ ਨਹੀਂ ਕੀਤਾ ਹੋਏਗਾ ਤੁਹਾਨੂੰ।
ਨਹੀਂ, ਐਕਚੁਅਲੀ ਮੈਨੂੰ ਨਹੀਂ ਕੋਈ ਕਾਲ ਆਈ। ਹੋ ਸਕਦਾ ਕੰਟਰੋਲ ਤੇ ਉਹਨਾਂ ਨੇ ਕਾਲ ਕੀਤੀ ਹੋਵੇ ਜਾਂ ਪੀਸੀਆਰ ਨੂੰ ਕਾਲ ਕਰ ਦਿੱਤੀ ਹੋਵੇ।
ਓਕੇ, ਬਟ ਤੁਹਾਨੂੰ ਨਹੀਂ ਸਰ ਕਾਲ ਆਈ ਕਿਸ ਤਰ੍ਹਾਂ ਦੀ?
ਨਹੀਂ, ਮੈਨੂੰ ਨਹੀਂ ਕਾਲ ਆਈ ਕੋਈ ਵੀ।
ਠੀਕ ਹੈ, okay, thank you so much sir, thank you so much.
Okay ਜੀ।
ਸੋ ਦੇਖ ਸਕਦੇ ਹੋ ਕਿ ਮੌਕੇ ਤੇ ਜੇ ਗੱਲ ਕਰੀਏ ਅ, ਡਿਵੀਜ਼ਨ ਨੰਬਰ ਦੋ ਦੇ ਐਸਐਚਓ ਸਾਹਿਬ ਨਾਲ ਜਿਹੜੀ ਗੱਲਬਾਤ ਹੋਈ ਆ, ਉੱਥੇ ਉਹਨਾਂ ਦਾ ਕਹਿਣਾ ਇਹ ਹੈ ਕਿ ਮੈਨੂੰ ਜਿਹੜਾ ਹੈ ਕਿਸੇ ਤਰ੍ਹਾਂ ਦਾ ਫੋਨ ਨਹੀਂ ਆਇਆ, ਹੋ ਸਕਦਾ ਕਿ ਕੰਟਰੋਲ ਰੂਮ ਦੇ ਉੱਤੇ ਜਿਹੜੀ ਉਹਨਾਂ ਨੇ ਇਹ ਕਾਲ ਕੀਤੀ ਹੋਏਗੀ। ਸੋ ਪ੍ਰਸ਼ਾਸਨ ਜਿਹੜਾ ਹੈ ਮੌਕੇ ਤੇ ਆ ਚੁੱਕਾ ਹੈ, ਸੋ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ।
दिन से खाना नहीं मिलता है।
ਕਿੱਦਾਂ ਭਾਜੀ, ਠੀਕ ਠਾਕ ਜੀ?
ਅ, ਬਹੁਤ ਵਧੀਆ। ਅ, ਸਰ, ਜਿਹੜੀ ਇਨਫੋਰਮੇਸ਼ਨ ਤੁਹਾਨੂੰ ਆਈ ਹੈ, ਜਾਮ ਦੇਖ ਕੇ ਤੁਸੀਂ ਆਏ ਹੋ ਜਾਂ ਕਿਤੇ ਕੰਟਰੋਲ ਰੂਮ 'ਚ ਕਾਲ ਆਈ ਸੀਗੀ?
वो देख, इसने इसने डाला होगा हाथ, ये ये भाग रहा है बाबूजी।
ਸਾਨੂੰ ਪਬਲਿਕ ਦਾ ਉਹ ਇੱਕ ਮਿੰਟ, ਚੁੱਪ ਚੁੱਪ ਕਰੋ।
ये बोल रहा है मेरे को क्या जेब काटते हैं, ये बोल रहा है इसने डाला होगा।
ਪਬਲਿਕ ਦੀ ਇਨਫੋਰਮੇਸ਼ਨ, ਪਬਲਿਕ ਇਨਫੋਰਮੇਸ਼ਨ, ਪਬਲਿਕ ਦੇ ਗਈ ਇਨਫੋਰਮੇਸ਼ਨ, ਉਸ ਤੋਂ ਹਮ ਲਾਈਟਾਂ ਛੱਡ ਕੇ ਅਸੀਂ ਇੱਥੇ ਆਏ ਹਾਂ।
ਹਾਂਜੀ, ਓਕੇ, ਪਬਲਿਕ ਦੇ ਵੱਲੋਂ ਇਨਫੋਰਮੇਸ਼ਨ ਆਈ ਹੈ, ਵੈਸੇ ਕੰਟਰੋਲ ਰੂਮ ਤੋਂ ਜਾਂ ਇਦਾਂ ਕੋਈ ਇਨਫੋਰਮੇਸ਼ਨ ਨਹੀਂ ਹੈ।
ਪਹਿਲਾਂ ਨਹੀਂ ਆਏ ਸਰ ਮੈਂ ਕੱਲ।
ਸੋ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਜਿਹੜੇ ਆ ਏਐਸਆਈ ਸਾਹਿਬ ਪਹੁੰਚ ਚੁੱਕੇ ਨੇ, ਜਿਨ੍ਹਾਂ ਦਾ ਕਹਿਣਾ ਇਹ ਹੈ ਕਿ ਪਬਲਿਕ ਦੀ ਜਿਹੜੀ ਇਨਫੋਰਮੇਸ਼ਨ ਆਈ ਸੀ, ਅ, ਜਿਸ ਦੇ ਆਧਾਰ ਤੇ ਅਸੀਂ ਇੱਥੇ ਪਹੁੰਚੇ ਆ। ਤੇ ਡਿਵੀਜ਼ਨ ਨੰਬਰ ਦੋ ਦੇ ਜਿਹੜੇ ਐਸਐਚਓ ਸਾਹਿਬ ਆ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਹੋ ਚੁੱਕੀ ਹੈ। ਉੱਥੇ ਉਹਨਾਂ ਦਾ ਕਹਿਣਾ ਇਹ ਹੈ ਕਿ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਕਾਲ ਨਹੀਂ ਆਇਆ, ਹੋ ਸਕਦਾ ਹੈ ਕਿ ਐਮਐਲਏ ਸਾਹਿਬ ਨੇ ਕੰਟਰੋਲ ਰੂਮ 'ਚ ਫੋਨ ਕੀਤਾ ਹੋਏਗਾ। ਪਰ ਹੁਣ ਜਿਹੜਾ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ, ਉੱਥੇ ਉਹਨਾਂ ਤੋਂ ਵੀ ਅਸੀਂ ਪੁੱਛਿਆ ਹੈ ਕਿ ਕੰਟਰੋਲ ਰੂਮ ਤੋਂ ਤੁਹਾਨੂੰ ਇਨਫੋਰਮੇਸ਼ਨ ਆਈ ਸੀ ਜਾਂ ਕਿੱਦਾਂ, ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਅ, ਭੀੜ ਦੇਖਿਆ, ਪਬਲਿਕ ਦੀ ਜਿਹੜੀ ਹੈ ਇਨਫੋਰਮੇਸ਼ਨ ਆਈ ਸੀ, ਜਿਹਦੇ ਕਰਕੇ ਅਸੀਂ ਇਸ ਟਾਈਮ ਇੱਥੇ ਦੇਖਣ ਆਏ ਹੈਗੇ ਹਾਂ। ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਗੱਲਬਾਤ ਇੱਕ ਵਾਰੀ ਜਿਹੜੀ ਫੇਰ ਕਰ ਲੈਂਦੇ ਆ। ਭਾਜੀ, ਜਦੋਂ ਐਮਐਲਏ ਸਾਹਿਬ ਆਏ ਸੀਗੇ, ਤੁਹਾਡੇ ਨਾਲ ਗੱਲ ਹੋਈ ਸੀਗੀ ਉਹਨਾਂ ਦੀ?
ਹਾਂਜੀ ਹਾਂਜੀ ਹਾਂਜੀ।
ਕੀ ਉਹਨਾਂ ਨਾਲ ਕੋਈ ਗੱਡੀਆਂ ਸੀਗੀਆਂ, ਕੀ ਸੀਗੀਆਂ?
ਇੱਕ ਇੱਕ ਸੀ ਪਾਇਲਟ ਗੱਡੀ ਸੀ ਉਹਨਾਂ ਨਾਲ। ਉਹ ਕਹਿੰਦੇ ਸੀ ਵੀ ਉਹਨਾਂ ਨੇ ਫੋਨ ਕੀਤਾ, ਕਹਿੰਦੇ ਆ ਜਾਂਦੇ ਨੇ ਤੁਹਾਡੇ ਕੋਲ, ਹੁਣੇ ਦੋ ਮਿੰਟ ਬਾਅਦ ਆ ਜਾਂਦੇ ਨੇ। ਹਾਂਜੀ।
ਤੁਸੀਂ ਪੁੱਛਿਆ ਕੁਝ ਕਿ ਕਿੰਨਾਂ ਨੂੰ ਫੋਨ ਕੀਤਾ, ਕੋਈ ਦੱਸਿਆ ਉਹਨਾਂ ਨੇ?
ਕਹਿੰਦੇ ਐਸਐਚਓ ਨੂੰ ਸਾਹਿਬ ਨੂੰ ਫੋਨ ਕੀਤਾ ਸੀ, ਐਸਐਚਓ ਨੂੰ।
ਇਹ- ਇੱਥੇ ਦੋ ਨੰਬਰ ਦਾ ਏਰੀਆ ਪੈਂਦਾ, ਪਰ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ?
ਇਹ ਸਾਨੂੰ ਨਹੀਂ ਪਤਾ ਦੋ ਨੰਬਰ ਦਾ, ਅਸੀਂ ਤੇ ਬਾਹਰੋਂ ਆ, ਸਾਨੂੰ ਨਹੀਂ ਪਤਾ ਦੋ ਨੰਬਰ ਦਾ, ਤੇ ਸਾਨੂੰ ਤੇ ਇਹ ਵੀ ਨਹੀਂ ਪਤਾ ਸੀ। ਐਮਐਲਏ ਨੇ ਦੱਸਿਆ ਲੋਕਾਂ ਨੇ ਵੀ ਐਮਐਲਏ ਨੇ ਸਾਹਿਬ ਨੇ। ਹਾਂਜੀ ਹਾਂਜੀ।
फालतू किसी के बातों पे बहसना।
ਸੋ ਦੇਖ ਸਕਦੇ ਹੋ ਕਿ ਵਿਅਕਤੀਆਂ ਦਾ ਕਹਿਣਾ ਇਹ ਹੈ ਕਿ ਐਮਐਲਏ ਸਾਹਿਬ, ਮੈਨੂੰ ਲੋਕਾਂ ਨੇ ਦੱਸਿਆ ਕਿ ਐਮਐਲਏ ਸਾਹਿਬ ਅੱਗੇ ਪਾਇਲਟ ਜੀਪ ਵੀ ਸੀਗੀ। ਹੈਰਾਨਗੀ ਵਾਲੀ ਗੱਲ ਹੈ ਕਿ ਜਿਹੜੀ ਕਾਲ ਹੈ ਆਖਿਰਕਾਰ ਕਿਸੇ ਉੱਚ ਅਧਿਕਾਰੀ ਨੂੰ ਨਾ ਕੀਤੀ ਹੋਵੇ, ਇਹ ਵੀ ਦੇਖਣ ਵਾਲੀ ਗੱਲ ਆ। ਪਰ ਲੋਕਾਂ ਦੇ ਕਹਿਣ ਦੇ ਅਨੁਸਾਰ ਇਹ ਹੈ ਕਿ ਐਸਐਚਓ ਸਾਹਿਬ ਨੂੰ ਜਿਹੜਾ ਆ ਫੋਨ ਕੀਤਾ ਗਿਆ ਸੀਗਾ, ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਐਸਐਚਓ ਸਾਹਿਬ ਦੇ ਨਾਲ ਜਦੋਂ ਸਾਡੀ ਗੱਲਬਾਤ ਹੋਈ ਹੈ, ਉੱਥੇ ਐਸਐਚਓ ਸਾਹਿਬ ਦਾ ਕਹਿਣਾ ਇਹ ਹੈ ਕਿ ਮੇਰੇ ਨਾਲ ਹਜੇ ਕਿਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਹਾਂਜੀ,
ਇੱਧਰੋਂ ਪੈਸੇ ਕੱਢ ਕੇ ਉਹ ਜੇਬੇ ਪਾਏ ਭਾਈ।
एक ले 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 तेरे हाथ में ले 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 ले
ਉਹ ਮੈਂ ਕੀ ਕਰਨਾ ਵਾ? ਸਾਈਡ ਤੇ ਖੜੋ, ਸਾਈਡ ਤੇ ਖੜੋ, ਉਧਰ ਸਾਈਡ ਤੇ ਖੜ ਜਾਓ।
इतना फालतू।
ਸੋ ਤੁਹਾਨੂੰ ਦੱਸ ਦਈਏ ਕਿ ਜਿਹੜੀ ਲੇਡੀਜ਼ ਹੈ ਕਾਫੀ ਹੰਡੀਆਂ ਹੋਈਆਂ ਲੱਗ ਰਹੀਆਂ ਹੈ, ਕਿਉਂਕਿ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਲੇਡੀਜ਼ ਦੇ ਹੱਕ ਤੇ ਜਿਹੜਾ ਕਾਨੂੰਨ ਹੈ ਉਹ ਬਹੁਤ ਜ਼ਿਆਦਾ ਹੈ, ਜਿਹਦਾ ਮਹਿਲਾਵਾਂ ਜਿਹੜੀਆਂ ਪੂਰਾ ਫਾਇਦਾ ਇਸ ਟਾਈਮ ਚੱਕ ਰਹੀਆਂ ਨੇ।
ਕਹਿੰਦੇ ਆ ਛੱਡੋ ਜੋ ਗਲਤੀ ਹੋ ਗਈ ਹੈ, ਗਲਤੀ ਹੋ ਗਈ ਕਹਿੰਦੇ ਨੇ, ਕੋਈ ਛੱਡ ਦੋ ਹੁਣ।
ऐसे बोले बाबा का लंगर
ਓਏ ਬਹੁਤ ਨਹੀਂ ਬੋਲ, ਬਹੁਤ ਨਹੀਂ ਬੋਲ, ਉਹਦੇ ਦੋ ਬੋਲਣਾ ਤੂੰ ਤੂੰ ਲਗਾ ਬਹੁਤ ਨਹੀਂ ਬੋਲ।
लंगर हाँ, ये बोला कि लंगर पे
ਇਹ ਉਧਰ- ਇਹ ਦੌੜ ਗਏ, ਉਧਰੋਂ ਆ ਕੇ ਦੌੜ ਕੇ ਗਏ। ਇਹ ਮੈਨੂੰ ਕਹਿੰਦੇ ਚੱਲ ਇੱਧਰ ਦੌੜ ਗਏ, ਕਹਿੰਦੇ ਇੱਧਰ ਦੌੜ ਗਏ।
हम क्यों दौड़?
ਫਿਰ ਮੈਂ ਇਹਨੂੰ ਇੱਧਰ ਦੇਖਿਆ, ਮੈਂ ਕਿਹਾ ਇੱਧਰ ਇਹ ਗੱਡੀ ਦੇ ਮਗਰ ਖਲੋ ਗਈ ਜਿਹੜੇ। ਫਿਰ ਮੈਂ ਉੱਥੋਂ ਫੜਿਆ ਇਹਨੂੰ।
ਸੋ ਦੱਸ ਦਈਏ ਕਿ ਇੱਕ ਬੰਨੇ ਜਿੱਥੇ ਇੰਡੀਆ ਤੇ ਪਾਕਿਸਤਾਨ ਦੀ ਜੰਗ ਲੱਗੀ ਸੀਗੀ, ਉਸ ਤੋਂ ਬਾਅਦ ਜਿਹੜੇ ਸਾਰੇ ਪ੍ਰਵਾਸੀ ਹੈ ਟ੍ਰੇਨਾਂ ਫੜ ਕੇ ਜਾਣਾ ਸ਼ੁਰੂ ਹੋ ਗਏ। ਹੈਰਾਨਗੀ ਵਾਲੀ ਗੱਲ ਹੈ, ਜੰਗ ਰੁਕੀ ਨਹੀਂ ਕਿ ਫਿਰ ਜਿਹੜੇ ਪ੍ਰਵਾਸੀ ਆ ਵਾਪਸ ਇੱਥੇ ਪੱਤਰ ਗਏ ਆ ਵਾਪਸ, ਤੇ ਉਸ ਤੋਂ ਬਾਅਦ ਫਿਰ ਦੁਬਾਰਾ ਜਿਹੜੀਆਂ ਇਹ ਚੀਜ਼ਾਂ ਆ ਸ਼ੁਰੂ ਹੋ ਗਈਆਂ। ਆਹ ਹੋਈ ਸੀ ਤੁਹਾਡੀ ਗੱਲ।
ਪੀ ਹਾਂ, ਪੀਸੀਆਰ ਹੋ ਗਈ, ਕੰਟਰੋਲ ਤੋਂ ਗਿਆ ਕਾਲ, ਕੰਟਰੋਲ ਵਾਲਿਆਂ ਨੇ ਯੂਲੋ ਭੇਜਤੀ ਆ, ਪਲੱਸ ਆਪਣੇ ਇੰਸਪੈਕਟਰ ਸਾਹਿਬ ਨੂੰ ਨੋਟ ਕਰਾਤਾ।
ਸੋ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੇ ਟ੍ਰੈਫਿਕ ਮੁਲਾਜ਼ਮ ਨੇ ਐਚ ਐਸ ਵਰਮਾ ਜੀ, ਉੱਥੇ ਉਹਨਾਂ ਦਾ ਕਹਿਣਾ ਹੈ ਕਿ ਕੰਟਰੋਲ ਰੂਮ ਦੇ ਵਿੱਚ ਜਿਹੜਾ ਅਸੀਂ ਵਾਇਰਲੈਸ ਕਰਤੀ ਹੈ ਤਾਂ ਥੋੜੇ ਸਮੇਂ ਦੇ ਵਿੱਚ ਜਿਹੜੀ ਹੈ ਪੀਸੀਆਰ ਉਹ ਆਉਣ ਵਾਲੀ ਹੈ। ਹੈਰਾਨਗੀ ਵਾਲੀ ਗੱਲ ਹੈ ਕਿ ਜਲੰਧਰ ਸ਼ਹਿਰ ਦੇ ਹਾਲਾਤ ਜਿਹੜੇ ਲਗਾਤਾਰ ਵਿਗੜਦੇ ਹੋਏ ਨਜ਼ਰ ਆ ਰਹੇ ਹੈ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਬਹੁਤ ਢਿੱਲਾ ਹੋਇਆ ਪਿਆ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਗੱਡੀ ਆ ਗਈ ਆ, ਇਹ ਕੰਪਲੇਂਟ ਆ, ਉਹ ਮਾੜੀ ਜਿਹੀ ਨੂੰ ਦੇ ਕੇ ਜਾਇਓ ਨਾ।
इतने देर से मार रहे हैं हमको पब्लिक।
ਨਹੀਂ ਜੀ,
वो देखो साहब, देखो मैं ऐसे बोल रहे हैं साहब, इतनी भीड़ है वहाँ पे जाम में, अभी जाएंगे धक्का लगा होगा तो वो बोल रहा है जेब काट।
ਉਸ ਟਾਈਮ ਜੇ ਫੜ ਲਈ ਜੀ, ਇੱਥੇ ਇੱਕ ਲੰਗਰ ਲੱਗਾ ਹੋਇਆ ਸੀ।
इनका इनके पास ही है बिना फालतू ही साहब।
ਸਾਰਿਆਂ ਦਾ ਧਿਆਨ ਮੇਰੇ ਵੱਲ ਹੀ ਹੁੰਦਾ।
ਸਹੀ ਹੋ ਗਏ ਤਾਂ ਕੋਈ ਬਾਤ ਨਹੀਂ।
इतना मारा है हमको तो बहुत नखून नाखून लिए है साहब ने। पब्लिक भी मार रही है, ये सारे जन मार रहे। तुम नहीं थे भाई यहाँ पे, झूठ नहीं बोलेंगे, पूरे पब्लिक ने मारा है हमको। नहीं लगाएंगे, पुण्य लग जाएगा तेरे को, धर्म लग जाएगा।
ਸੋ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਲੰਧਰ ਸ਼ਹਿਰ ਦੇ ਵਿੱਚ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਹੋ ਰਹੀਆਂ ਨੇ।
करते हैं एक एक रुपया बिना फालतू ही बोलते।
अभी सारे अमीर लोग बोल रहे हैं हमको, हमको बोल रहे हैं बिना
ये अच्छी
ਸੋ ਇਹ ਤਸਵੀਰਾਂ ਨੇ ਜਲੰਧਰ ਸ਼ਹਿਰ ਦੀਆਂ। ਲਗਾਤਾਰ ਜਿਹੜਾ ਜਲੰਧਰ ਸ਼ਹਿਰ ਦੇ ਵਿੱਚ ਮਾਹੌਲ ਜਿਹੜਾ ਆ ਉਹ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ।
खाने जा रहे थे, ये अंकल बोल रहा है जेब में हाथ।
ਸੋ ਲਗਾਤਾਰ ਜਲੰਧਰ ਸ਼ਹਿਰ ਦੇ ਵਿੱਚ ਜਿਹੜਾ ਆ ਮਾਹੌਲ ਖਰਾਬ ਹੁੰਦਾ ਨਜ਼ਰ ਆ ਰਿਹਾ। ਉੱਥੇ ਤੁਹਾਨੂੰ ਦੱਸ ਦਈਏ ਕਿ ਟ੍ਰੈਫਿਕ ਜਿਹੜਾ ਆ ਲਗਾਤਾਰ ਟ੍ਰੈਫਿਕ ਦੀ ਵੀ ਸਮੱਸਿਆ ਹੋ ਰਹੀ ਹੈ, ਕਿਉਂਕਿ ਲੋਕਾਂ ਦੇ ਕਾਰਨ ਜਿਹੜਾ ਇੱਥੇ ਵਾ ਜਾਮ ਲੱਗਾ ਹੋਇਆ। ਸੋ ਮੁਲਾਜ਼ਮ ਵੀ ਇੱਥੇ ਮੌਜੂਦ ਨੇ। ਤੁਹਾਨੂੰ ਦੱਸ ਦਈਏ ਮੌਕੇ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਆ। ਸੋ ਦੇਖ ਸਕਦੇ ਹੋ ਕਿ ਟ੍ਰੈਫਿਕ ਜਿਹੜਾ ਉਹਨਾਂ ਵੱਲੋਂ ਕਲੀਅਰ ਕਰਾਇਆ ਜਾ ਰਿਹਾ। ਸੋ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਮੌਕੇ ਤੇ ਜਿਹੜੀ ਡਿਊਟੀ ਆ ਉਹਨਾਂ ਦੀ ਇੱਥੇ ਲੱਗਦੀ ਹੈ, ਕਿਉਂਕਿ ਜਿਹੜੀ ਗੱਲਬਾਤ ਸਾਰੀ ਹੋਏਗੀ ਉਹ ਤਾਂ ਇਹਨਾਂ ਨੂੰ ਪਤਾ ਹੋਏਗਾ। ਜਿਹੜੇ ਮੌਕੇ ਤੇ ਹੁਣ ਜਿਹੜੇ ਅਫਸਰ ਆਏ ਨੇ ਉਹ ਦੂਜੇ ਨੇ, ਜਿਨ੍ਹਾਂ ਦੀ ਡਿਊਟੀ ਪਹਿਲੇ ਦੀ ਲੱਗੀ ਹੋਈ ਹੈ ਉਹ ਵੱਖਰੇ ਮੁਲਾਜ਼ਮ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਫਿਲਹਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਕਿ ਫਿਲਹਾਲ ਇਹਨਾਂ ਵੱਲੋਂ ਜਿਹੜਾ ਹੈ ਟ੍ਰੈਫਿਕ ਜਿਹੜਾ ਹੈ ਕਲੀਅਰ ਕੀਤਾ ਜਾ ਰਿਹਾ।
ਇੱਕ ਵਾਰੀ ਫੇਰ ਦੱਸ ਦਈਏ ਕਿ ਲਗਾਤਾਰ ਜਲੰਧਰ ਸ਼ਹਿਰ ਦੇ ਹਾਲਾਤ ਵਿਗੜਦੇ ਹੋਏ ਨਜ਼ਰ ਆ ਰਹੇ। ਉੱਥੇ ਤੁਹਾਨੂੰ ਦੱਸ ਦਈਏ ਕਿ ਜਨਾਨੀਆਂ ਦੇ ਹੱਕ ਦੇ ਵਿੱਚ ਜਿਹੜੇ ਬਹੁਤ ਜ਼ਿਆਦਾ ਜਿਹੜੇ ਕਾਨੂੰਨ ਕਰ ਦਿੱਤੇ ਹੋਏ ਆ ਸਰਕਾਰ ਵੱਲੋਂ, ਇਸ ਕਰਕੇ ਉਸ ਚੀਜ਼ ਦਾ ਜਿਹੜਾ ਆ ਪੂਰਾ ਜਿਹੜਾ ਆ ਫਾਇਦਾ ਜਿਹੜਾ ਆ ਚੱਕ ਹੋ ਰਿਹਾ। ਲਗਾਤਾਰ ਇਹ ਚੀਜ਼ਾਂ ਜਲੰਧਰ ਸ਼ਹਿਰ ਦੇ ਵਿੱਚ ਚੋਰੀਆਂ ਚਕਾਰੀਆਂ ਜਿਹੜੀਆਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ
ਉਹ ਮੈਂ ਕਿਹਾ ਉਹ ਝੂਠ ਬੋਲਦੇ ਆ, ਜੇਲ੍ਹ ਚ ਹੱਥ ਪਾ ਹੱਥ ਫੜ ਲਿਆ ਉਹਨੇ, ਦੌ- ਦੌੜ ਰਹੀਆਂ ਕਿਉਂ?
ਭਾਜੀ, ਕੀ ਸਾਰੀ ਸਰ ਗੱਲਬਾਤ ਹੋਈ ਹੈ, ਕਿ ਕੀ ਤੁਹਾਨੂੰ ਪਤਾ ਲੱਗਾ?
ਸਰ, ਮੈਂ ਦੇਖਿਆ ਨਹੀਂ, ਮੈਂ ਹੁਣ ਇਹਨੇ ਬਜ਼ੁਰਗਾਂ ਨੂੰ ਪੁੱਛਿਆ ਵੀ ਕੀ ਚੋਰੀ ਕੀਤਾ, ਕਿੰਨੇ ਪੈਸੇ ਚੋਰੀ ਕੀਤੇ ਤੁਹਾਡੇ? ਉਹ ਕਹਿੰਦੇ ਜੇਲ੍ਹ ਚ ਇਹਨੇ ਹੱਥ ਪਾਇਆ, ਨਾਲ ਹੀ ਹੱਥ ਫੜਿਆ, ਨਾਲ ਦੌੜ ਕੇ ਉਧਰ ਨੂੰ ਚਲੀ ਗਈ ਆ। ਆਹ ਗੱਲ ਹੋਈ ਹੈ। ਇਹ ਹੈ ਹੀ ਇਹਨਾਂ ਦੀ ਸ਼ਕਲ ਸਾਡੀ ਆ।
ਤੁਸੀਂ ਮੌ- ਤੁਸੀਂ ਮੌਕੇ ਤੇ ਸੀਗੇ ਵੈਸੇ?
ਹਾਂਜੀ, ਨਹੀਂ, ਮੌਕੇ ਤੇ ਮੈਂ ਨਹੀਂ, ਮੌਕੇ ਤੇ ਹੁਣੇ
ਮੌਕੇ ਤੇ ਸੀਗੇ ਤੁਸੀਂ ਉਸ ਟਾਈਮ? ਪਰ ਇਹ ਚੀਜ਼ ਮੰਨਦੇ ਹੋ ਕਿ ਇਦਾਂ ਦਾ ਗਰੋਹ ਜਿਹੜਾ ਆ ਬਹੁਤ ਜ਼ਿਆਦਾ ਜਨਾਨੀਆਂ ਦਾ ਚੱਲਿਆ ਹੋਇਆ ਤੇ ਸਰਕਾਰ ਨੇ
ਉਹ ਬਹੁਤ ਜਨਾਨੀਆਂ ਚੱਲਿਆ ਹੋਇਆ। ਇਹ ਸੋਟਲ ਸੋਟਲ ਮੇਰੀ ਵੀ ਚੈਨੀ, ਉਹ ਆਪਣਾ ਸੌਰੀ, ਚੈਨੀ ਤੇ ਮੈਂ ਲਾ ਕੇ ਘਰ ਚਲ ਗਿਆ ਜੀ, ਮੇਰਾ ਮੋਬਾਈਲ ਕੱਢਿਆ ਐਸਾ ਐ ਜੇਬ ਚੋਂ। ਮੈਂ ਸਰ ਜਾ ਕੇ ਬਾਬਾ ਸੋਢਲ ਦੇ ਮੇਲੇ ਦਾ ਮੱਥਾ ਹੀ ਟੇਕਿਆ, ਉਸ ਤੋਂ ਬਾਅਦ ਦੇਖਿਆ ਮੋਬਾਈਲ ਹੀ ਨਹੀਂ।
ਕਿਤੇ ਨਾ ਕਿਤੇ ਆਪਾਂ ਇਹ ਚੀਜ਼ ਕਹਿ ਸਕਦੇ ਹਾਂ,
ਤੇ ਉਹ ਮੁੜ ਕੇ ਗੋਲਡਨ ਵਿਊ ਦੇ ਕੋਲ ਗਿਆ, ਉੱਥੇ ਮੈਂ ਨਾ ਬੱਚੇ ਨੂੰ ਪ੍ਰਸ਼ਾਦ ਦਵਾਉਣ ਡਿਆ ਵਾਂ ਤੇ ਮ- ਮੁੰਡਾ ਹੱਸਣ ਡਿਆ, ਕਹਿੰਦਾ ਅੰਕਲ ਤੁਹਾਡਾ ਫੋਟੋ ਕੱਢ ਲਿਆ। ਮੈਂ ਕਿਹਾ ਹੱਸਦੇ ਜਾਣਗੇ। ਜੋ ਮੈਂ ਪਿੱਛੇ ਦੇਖਿਆ ਤੇ ਥੱਲੇ ਪਾਣੀ ਚਿੱਕੜ ਦੇ ਵਿੱਚ ਸੁੱਟਿਆ, ਏਦਾਂ ਦੀਆਂ ਜਨਾਨੀਆਂ ਸੀਗੀਆਂ। ਮੈਂ ਗੁੱਸਾ
ਕਿਤੇ ਨਾ ਕਿਤੇ ਇਹ ਚੀਜ਼ ਆਪਾਂ ਕਹਿ ਸਕਦੇ ਹਾਂ ਕਿ ਜਨਾਨੀਆਂ ਦੇ ਹੱਕ 'ਚ ਕਾਨੂੰਨ ਬਹੁਤ ਜ਼ਿਆਦਾ ਦਿੱਤੇ, ਉਹਦਾ ਫਾਇਦਾ ਪੂਰਾ ਪੂਰਾ ਚੱਕ ਹੋ ਰਿਹਾ ਜਨਾਨੀਆਂ ਵੱਲੋਂ ਹੁਣ।
ਪੂਰਾ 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 ਪੂਰਾ। ਕੀ ਜਨਾਨੀਆਂ ਹੁਣ ਨਾਲ ਤੇ ਨਾਲ ਨਿੱਕਾ ਜਿਹਾ ਬੱਚਾ ਚੱਕਿਆ ਹੁੰਦਾ ਆ, ਉਹ ਚੁੱਕ ਚੁੰਨੀਆਂ ਵੱਢੀ ਜਾਂਦੀਆਂ, ਬੱਚਾ ਤਰਸ ਖਾਓਗੇ ਛੱਡ ਦੂਗੇ, ਆਹ ਸਿਆਪਾ ਆ। ਬੱਚੇ ਨੂੰ, ਜਨਾਨੀ ਨੂੰ ਬੰਦਾ ਹੱਥ ਨਹੀਂ ਲਾ ਸਕਦਾ, ਆਹ ਸਿਆਪਾ। ਹੁਣ ਬੰਦਾ ਹੋਵੇ ਤਾਂ ਬੰਦਾ ਚੰਡਾ ਮਾਰੇ।
ਬੇਸ਼ੱਕ ਚ- ਚੋਰੀ ਵੀ ਕਿਤੇ ਜਨਾਨੀ ਨੂੰ ਹੱਥ ਲਾਓ, ਉਹਦਾ ਪਰਚਾ ਹੀ ਵੱਖਰਾ ਕਰਦੇ ਆ ਜਨਾਨੀਆਂ ਕਿ ਮੇਰੀ ਇੱਜ਼ਤ ਨੂੰ ਹੱਥ ਪਾਤਾ।
ਹਾਂਜੀ ਹਾਂਜੀ, ਮੇਰੀ ਇੱਜ਼ਤ ਨੂੰ ਹੱਥ ਪਾਈ, ਉਹ ਬੜਾ ਕੁਛ ਕਹਿ ਸਕਦੀ ਜਨਾਨੀ, ਕਿਉਂਕਿ ਜਨਾਨੀ ਗੱਲ ਸੁਣੀ ਹੈ, ਬੰਦੇ ਨਹੀਂ ਸੁਣੀ ਜਾਣੀ। ਆਹ ਗੱਲ ਆ।
ਤੇ ਇਹ ਚੀਜ਼ ਗਲਤ ਹੈ।
ਕਰਪਸ਼ਨ ਬਹੁਤ ਜ਼ਿਆਦਾ, ਇਸ ਕਰਕੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ ਇਸ ਚੀਜ਼ ਬਾਰੇ ਵੀ ਜਨਾ ਇਹਨਾਂ ਇੱਦਾਂ ਦੀ ਜਨਾਨੀ ਦੇ ਉੱਤੇ ਕਾਰਵਾਈ ਕਰੇ।
ਕੀ ਸਰਕਾਰ ਦ- ਦੁਬਾਰਾ ਦੇਖਣਾ ਚਾਹੋਗੇ ਇਹ ਵਾਲੀ, ਜਿੱਦਾਂ ਦੇ ਹਾਲਾਤ ਚੱਲ ਰਹੇ ਨੇ?
ਠੀਕ ਹੈ ਜੀ। ਸਰਕਾਰ ਤਾਂ ਆਊਗੀ, ਉਹਨਾਂ ਨੇ ਆਪਣਾ ਕਾਨੂੰਨ ਆਪ ਹੀ ਕਰਨਾ ਜੋ ਕਰਨਾ, ਲੇਕਿਨ ਪਬਲਿਕ ਜੋ ਕਹਿੰਦੀ ਉਹ ਤੇ ਅਸਰ ਹੋਣਾ ਚਾਹੀਦਾ। ਜਿਹੜਾ ਪ੍ਰਸ਼ਾਸਨ ਆ, ਬਾਕੀ ਸਾਰਾ ਕੁਝ ਠੀਕ ਆ, ਕ੍ਰਾਈਮ ਵਾਲੇ ਪਾਸੇ ਬੜਾ ਧਿਆਨ ਦਿੱਤਾ ਭਗਵੰਤ ਮਾਨ ਸਾਹਿਬ ਨੇ, ਲੇਕਿਨ ਅਸੀਂ ਇਹ ਕਰਾਂਗੇ ਹਾਂ ਇਦਾਂ ਦੀ ਚੀਜ਼ ਦੇ ਪਿੱਛੇ ਵੀ ਧਿਆਨ ਦੇਣ। ਠੀਕ ਉਹਨਾਂ ਨੇ ਹੱਥ ਫੜ ਲਿਆ ਤੇ ਫੜਿਆ ਗਏ, ਨਹੀਂ ਤਾਂ ਪੈਸੇ ਗਏ ਸੀ ਹਨਾ। ਉਹ ਦੇਖੋ ਹੁਣ ਦਿਖਾ ਰਹੀਆਂ ਪੈਸੇ।
ਸੋ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੀ ਇਹੀ ਚੀਜ਼ਾਂ ਇਸ ਤਰ੍ਹਾਂ ਦੀਆਂ ਚੱਲ ਰਹੀਆਂ ਨੇ। ਉੱਥੇ ਤੁਹਾਨੂੰ ਦਿਖਾ ਦਿੰਦੇ ਆ ਕਿ ਜਨਾਨੀਆਂ ਜਿਹੜੀਆਂ ਆ,
हम जा रहे थे, वो बोल रहा है जेब में हाथ डाल रहे हैं हमारे। हम उनका उनके पास ही अपना प- लेते, हमारे हाथ में नहीं पकड़ते वो। वो बिना फालतू भैया ऐसे ही बोल रहा है वो, उनका सच लग गया आपको, हमारा सच नहीं लगेगा।
ਸੋ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਆ ਇਨਫੋਰਮ ਜਿਹੜਾ ਆ ਕਰ ਦਿੱਤਾ ਗਿਆ ਵਾ, ਪਰ ਹਜੇ ਤੱਕ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਨਹੀਂ ਪਹੁੰਚਿਆ। ਸੋ ਪੁਲਿਸ ਪ੍ਰਸ਼ਾਸਨ ਜਿਹੜਾ ਆ ਮੌਕੇ ਤੇ ਜਿਹੜਾ ਪਹੁੰਚ ਚੁੱਕਾ ਆ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਦਿੰਦੇ ਆ ਕਿ ਮੁਲਾਜ਼ਮ ਦਾ ਕੀ ਕਹਿਣਾ ਇਸ ਬਾਰੇ। ਸੋ ਦੇਖ ਸਕਦੇ ਹੋ ਕਿ ਮੌਕੇ ਤੇ ਜਿਹੜਾ ਆ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਆ ਹੁਣ ਪਹੁੰਚ ਚੁੱਕਾ ਹੈ। ਉਸ ਤੋਂ ਬਾਅਦ ਹੀ ਜਿਹੜੀ ਸਾਰੀ ਗੱਲਬਾਤ ਹੈ ਉਹ ਜਿਹੜੀ ਹੈ ਪਤਾ ਲੱਗੇਗੀ।
ਸਰਦਾਰ ਨੂੰ ਬੁਲਾਇਆ। ਸੋ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਜਿਹੜਾ ਆ ਪੁਲਿਸ ਪ੍ਰਸ਼ਾਸਨ ਜਿਹੜਾ ਆ ਆ ਚੁੱਕਾ ਆ, ਉਸ ਤੋਂ ਬਾਅਦ ਜਿਹੜੀ ਹੁਣ ਸਾਰੀ ਜਿਹੜੀ ਆ ਉਹ ਗੱਲਬਾਤ ਜਿਹੜੀ ਆ ਕੀਤੀ ਜਾਏਗੀ। ਕਰੋ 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 ਸਰ, ਗੱਲ ਕਰੋ, ਕੋਈ ਨਹੀਂ ਕਰੋ।
ਕਿਉਂ ਲੈ ਕੇ ਜਾਂਦੇ? ਕਿਹੜੀ ਗੁਪਤ ਗੱਲ ਹੈ ਜੀ? ਕਿਹੜੇ ਇੱਕ ਪਾਸੇ ਕਰਦੇ ਪਏ ਜਾ ਕੇ ਜਾ ਕੇ ਪ੍ਰਸ਼ਾਸਨ ਦਾ ਵੀ
ਸੋ ਗੱਲਬਾਤ ਜਿਹੜੀ ਹੈ ਸਾਰੀ ਦੱਸੀ ਜਾ ਰਹੀ ਹੈ ਪ੍ਰਸ਼ਾਸਨ ਨੂੰ। ਦੇਖਣ ਵਾਲੀ ਗੱਲ ਹੋਏਗੀ ਕਿ ਕੀ ਜਿਹੜਾ ਹੈ ਇਹਦਾ ਸਿੱਟਾ ਨਿਕਲਦਾ। ਇਧਰ ਵੀਡੀਓ ਬਣਾਓ ਨਾ ਵਿੱਚ। ਸੋ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਸਾਰੀ ਵਿਅਕਤੀ ਦੀ ਜਿਹੜੀ ਗੱਲਬਾਤ ਸੁਣੀ ਜਾ ਰਹੀ ਹੈ ਕਿ ਆਖਿਰਕਾਰ ਮੌਕੇ ਤੇ ਹੋਇਆ ਕੀ ਸੀਗਾ।
ਸਰਦਾਰ ਉਹ ਕਿੱਦਾਂ ਪਈ ਜਾਂਦਾ ਪਰੇ ਪਰੇ ਹੋ ਜਾਓ। ਆਹ ਕਿਹੜੀ ਗੱਲ ਹੋ ਗਈ? ਮਾਮਾ ਭਾਈ ਦਾ ਪਤਾ, ਭਾਈ ਦੇ ਵੀਡੀਓ ਮੈਂ ਦੇਖੀ।
ਸੋ ਗੱਲਬਾਤ ਕਰ ਲੈਂਦੇ ਆ। ਸਰ, ਕੀ ਸਾਰੀ ਗੱਲਬਾਤ ਹੋਈ ਹੈ ਤੁਹਾਡੀ ਵਿਅਕਤੀ ਦੇ ਨਾਲ, ਕੀ ਦੱਸਿਆ
ਇਹ ਗੱਲਬਾਤ ਤਸਦੀਕ ਕਰਨੀ ਜਾਂ ਮੈਂ ਗੱਲਬਾਤ ਤਸਦੀਕ ਕਰਨੀ ਭਾਈ ਸਾਹਿਬ, ਤੁਹਾਨੂੰ ਦੱਸ ਦੇਵਾਂਗੇ। ਮੈਂ ਤਸਦੀਕ ਕਰਨ ਤੋਂ ਬਾਅਦ
ਉਹਨਾਂ ਨੇ ਸਰ, ਕੀ ਦੱਸਿਆ ਤੁਹਾਨੂੰ ਵੈਸੇ?
ਗੱਲਬਾਤ ਤਸਦੀਕ ਕਰਨ ਤੋਂ ਬਾਅਦ ਦੱਸ ਦੇਵਾਂਗੇ। ਮੈਂ ਦੱਸਿਆ ਜੇ ਉਹ ਪੂਰੀ ਗੱਲ ਕੰਪਲੀਟ ਨਹੀਂ ਦੱਸ ਸਕਿਆ ਜੀ।
ਤੇ ਸਰ ਤੁਹਾਡੇ ਵੱਲੋਂ ਹੁਣ ਕੋਈ ਕਾਰਵਾਈ ਕੀਤੀ ਜਾ ਰਹੀ ਹੈ, ਲੈ ਕੇ ਜਾ ਰਹੇ ਆ?
ਹਾਂ, ਜੋ ਬਿਆਨ ਦਊਂਗਾ ਉਹ ਤੇ ਕਾਰਵਾਈ ਕਰ ਲਵਾਂਗੇ, ਜੋ ਸਟੇਟਮੈਂਟ ਦਊਂਗਾ ਇਹ ਜਿੱਦਾਂ ਸਟੇਟਮੈਂਟ ਉਸ ਹਿਸਾਬ ਨਾਲ ਆਪਾਂ ਕਾਰਵਾਈ ਵਿੱਚ ਲੈ ਆਉਂਗੇ।
ਸੋ ਇਹ ਸੀਗੇ ਵਿਜੇ ਕੁਮਾਰ ਜੀ ਐਸਆਈ, ਜਿਨ੍ਹਾਂ ਦਾ ਕਹਿਣਾ ਇਹ ਹੈ ਕਿ ਜਿਹੜੀ ਪ੍ਰਸ਼ਾਸਨ ਦੇ ਨਾਲ ਜਿਹੜੀ ਹੈ ਜਿਹੜੀ ਵਿਅਕਤੀ ਦੇ ਨਾਲ ਆ ਸਾਡੀ ਗੱਲਬਾਤ ਹੋਈ ਹੈ, ਉੱਥੇ ਪ੍ਰਸ਼ਾਸਨ ਨੇ ਇਹ ਦੱਸਿਆ ਕਿ ਵਿਅਕਤੀ ਨੇ ਸਹੀ ਤਰੀਕੇ ਨਾਲ ਜਿਹੜੀ ਹੈ ਸਾਰੀ ਪੂਰੀ ਗੱਲਬਾਤ ਨਹੀਂ ਕੀਤੀ। ਫਿਲਹਾਲ ਜਿਹੜਾ ਆ ਵਿਅਕਤੀ ਨੂੰ ਤੇ ਮਹਿਲਾਵਾਂ ਨੂੰ ਜਿਹੜਾ ਪੁਲਿਸ ਸਟੇਸ਼ਨ ਲੈ ਕੇ ਜਾਵਾਂਗੇ, ਉਸ ਤੋਂ ਬਾਅਦ ਜਿਸ ਤਰੀਕੇ ਦੇ ਉਹ ਬਿਆਨ ਦੇਣਗੇ ਜਾਂ ਜੋ ਜਿਹੜੀ ਸਾਰੀ ਗੱਲਬਾਤ ਹੋਏਗੀ ਉਸ ਅਕੋਰਡਿੰਗ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਏਗੀ। ਪਰ ਹੈਰਾਨਗੀ ਵਾਲੀ ਗੱਲ ਕਿਤੇ ਨਾ ਕਿਤੇ ਇਹ ਵੀ ਹੈ ਕਿ ਜਲੰਧਰ ਸ਼ਹਿਰ ਦਾ ਜਿਹੜਾ ਮਾਹੌਲ ਹੈ ਲਗਾਤਾਰ ਖਰਾਬ ਹੁੰਦੇ ਹੋਏ ਨਜ਼ਰ ਆ ਰਿਹਾ ਹੈ। ਜਨਾਨੀਆਂ ਦੇ ਹੱਕ ਦੇ ਵਿੱਚ ਜਿਹੜੇ ਬਹੁਤ ਜ਼ਿਆਦਾ ਕਾਨੂੰਨ ਦਿੱਤੇ ਹੋਏ ਆ, ਜਿਹਦਾ ਜਨਾਨੀਆਂ ਇਸ ਟਾਈਮ ਪੂਰਾ ਪੂਰਾ ਫਾਇਦਾ ਚੱਕ ਰਹੀਆਂ। ਆਖਿਰ ਕਦੋਂ ਜਿਹੜੀ ਇਹ ਸਾਰੀਆਂ ਚੀਜ਼ਾਂ ਰੁਕਣਗੀਆਂ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਵੇਰਾ ਟੀਵੀ, ਜਲੰਧਰ।